có con đi vào đó con đó có con đó hết rồi đó nó đi đâu rồi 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 nó đi Até A तो देखो जी कुरती करोपी है ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਕਹਿ ਲੋ ਵੀ ਵੈਸੇ ਦਾ ਕਈ ਸੂਬਿਆਂ ਦਾ ਹੋਇਆਗਾ ਅੰਬਾਸਲ ਦਾ ਵੀ ਹੋ ਰਿਹਾ ਹੈ ਜੰਮੂ ਦਾ ਵੀ ਹੋ ਰਿਹਾ ਹੈ ਪਰ ਉਹ ਪਹਾੜੀ ਖੇਤਰਾ ਉੱਥੇ ਜਿਹੜਾ ਨੁਕਸਾਨ ਹੋ ਰਿਹਾ ਉਹ ਪਾਣੀ ਉੱਥੇ ਪਹਾੜਾ ਨੇ ਤੇ ਨਹੀਂ ਰੋਕਣਾ ਉਹ ਸਾਰਾ ਪਾਣੀ ਜਿਹੜਾ ਵਹਿ ਕੇ ਪੰਜਾਬ ਆ ਜਿਹੜਾ ਉਹ ਆ ਰਿਹਾ ਸੋ ਉਹਨਾਂ ਦਾ ਨੁਕਸਾਨ ਵੀ ਜਿਹੜਾ ਇੱਥੇ ਜਿਹੜਾ ਅਸਰ ਪਾ ਰਿਹਾ ਤੇ ਪੰਜਾਬ 'ਚ ਵੀ ਕਿਉਂਕਿ ਕਈ ਧਾਕਿਆਂ ਦੇ ਜਿਹੜੇ ਰਿਕਾਰਡ ਟੁੱਟਿਆ ਇੰਨਾ ਹੈ ਜਿਆਦਾ بارش ਇੰਨਾ ਮੀਂਹ ਪਿਆ ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਇਲਾਕੇ 'ਚ ਹੋਇਆਗਾ ਅਕੱਲੇ ਢਾਲੀਵਾਲ ਸਾਹਿਬ ਦੇ ਇਲਾਕੇ 'ਚ ਕੱਲ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਕਿ 30000 ਏਕੜ ਦਾ ਜਿਹੜਾ ਕੱਲਾ ਫਸਲੀ ਨੁਕਸਾਨ ਹੋਇਆ ਤੇ ਢਾਲੀਵਾਲ ਸਾਹਿਬ ਪਿਛਲੇ 8-10 ਦਿਨਾਂ ਤੋਂ ਲਗਾਤਾਰ ਮਤਲਬ ਕਿ ਆ ਹੁਣ ਇੱਥੇ ਕਈ মিডিਆ ਲਾਲ ਵੀ ਗੱਲ ਹੋਈ ਕਈ ਸਾਥੀਆਂ ਦੇ ਨਾਲ ਆਮ ਪਿੰਡਾਂ ਦੇ ਲੋਕ ਵੀ ਦੱਸਦੇ ਆ ਕਹਿੰਦੇ ਦਿਨ ਰਾਤ ਇੱਥੇ ਲੱਗੇ ਹੋਇਆ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹਰੇਕ ਕਿਉਂਕਿ ਪੰਜਾਬੀ ਜਿਹੜੇ ਆਏ ਉਦਮੀ ਕੌਮ ਹੈ ਅਸੀਂ ਤਾਂ ਬਗਾਨਿਆਂ ਦੀ ਖਾਤਰ ਵੀ ਜਾ ਕੇ ਇਹ ਸਾਡੇ ਗੁਰੂਆਂ ਤੋਂ ਸਾਨੂੰ ਕਹ ਲਓ ਵੀ ਸਿੱਖਿਆ ਮਿਲੀ ਹੈ ਵੀ ਅਸੀਂ ਬਗਾਨਿਆਂ ਦੀ ਖਾਤਰ ਵੀ ਕਿਹਦਾ ਆ ਜਾ ਕੇ ਅੜਦੇ ਰਹਾਂ ਜਿਹੜੀਆਂ ਸ਼ੀਧੀਆਂ ਵੀ ਦਿੰਦੇ ਰਹਾਂ ਪਰ ਇੱਥੇ ਪੰਜਾਬੀਆਂ ਦੇ ਭੀੜਤੀਆ ਬੜੀ ਉਦਮੀ ਕੌਮ ਹੈ ਸਾਰੇ ਲੋਕ ਆ ਕੇ ਜਿਹੜੀ ਮਦਦ ਜਿਹੜੀ ਹੈ ਉਹ ਕਰਦੇ ਆ ਸੋ ਅੱਜ ਆਈ ਢਾਲੀਵਾਲ ਸਾਹਿਬ ਦਾ ਸਾਥ ਦੇਣ ਲਈ ਇਲਾਕੇ ਦੇ ਲੋਕਾਂ ਦਾ ਸਾਥ ਦੇਣ ਲਈ ਮੈਂ ਇੱਥੇ ਆਇਆ ਪਰ ਮੈਂ ਸਾਰੇ ਪੰਜਾਬੀਆਂ ਨੂੰ ਐਨਆਰਆਈਆਂ ਨੂੰ ਇਹ ਬੇਨਤੀ ਕਰਨੀ ਚਾਹਣਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਵੀਡੀਓ ਵੀ ਦੇਖਦੇ ਹੋਵੋਗੇ ਸਾਰੇ ਸੋਸ਼ਲ ਮੀਡੀਆ ਰਹੀਂ ਪ੍ਰਿੰਟ ਮੀਡੀਆ ਰਹੀਂ ਫੋਟੋਆਂ ਇਲੈਕਟ੍ਰੋਨਿਕ ਮੀਡੀਆ ਰਹੀਂ ਪਰ ਇੱਥੇ ਜਿਹੜੇ ਫੋੜੇ ਰਿਸ਼ਤੇਦਾਰ ਹੋਣਗੇ ਇੱਥੇ ਗਰਾਊਂਡ ਦੇ ਹਾਲਾਤ ਨੇ ਜਿਹੜੇ ਬਹੁਤ ਨਾਜੁਕ ਨੇ ਬਹੁਤ ਮਾੜੇ ਆ ਤੁਸੀਂ ਇਕੱਲੀ ਫਸਲ ਨਾਲ ਜਿਹੜਾ 30000 ਏਕੜ ਦਾ ਨੁਕਸਾਨ ਹੈ ਉਹਨੂੰ ਦੇਖੋ ਤੁਸੀਂ ਦੇਖੋ ਵੀ ਜਿਹੜੇ ਘਰ ਜਿਹੜੇ ਪਰਿਵਾਰ ਉੱਥੇ ਲੋਕ ਰਹਿ ਰਹੇ ਆ ਉਹਨਾਂ ਘਰਾਂ ਦੇ ਵਿੱਚ 8-8 ਫੁੱਟ 10-10 ਫੁੱਟ ਵੀ ਕਈ ਘਰਾਂ ਦੇ ਵਿੱਚ ਪਾਣੀ ਹੈ ਤੇ ਉਹ ਜਿਹੜੇ ਘਰ ਨੇ ਉਹ ਘਰ ਕੋਈ ਐ ਹੀ ਨਹੀਂ ਉਹ ਬਣਾਉਣ ਦੇ ਵਿੱਚ ਧਾਕੇ ਲੱਗ ਜਾਂਦੇ ਆ ਕਿਉਂਕਿ ਆਮ ਜਿਹੜਾ ਛੋਟਾ ਜ਼ਿਮੀਦਾਰ ਆ 2-4 ਕਿੱਲੇ ਵਾਲਾ ਉਹ ਉਹਨੇ ਘਰ 'ਚ ਜਿੰਨੀਆਂ ਛੋਟੇ-ਛੋਟੇ ਵਸਤੂ ਹੁੰਦੀਆਂ ਨੇ ਉਹ ਫ੍ਰਿਜ ਤੋਂ ਲੈ ਕੇ ਉਹ ਟੀਵੀ ਤੋਂ ਲੈ ਕੇ ਉਹਨੂੰ ਜੋੜਨ ਲਈ ਕਈ ਸਾਲ ਜਿਹੜੇ ਆ ਉਹ ਲੱਗ ਜਾਂਦੇ ਆ ਪਰ ਤੁਸੀਂ ਦੇਖੋ ਵੀ ਇੱਕੋ ਝਟਕੇ ਚ ਸਾਰਾ ਕੁਝ ਜਿਹੜਾ ਤੈਸਨੈਸ ਹੈ ਜਿਹੜਾ ਉਹ ਹੋ ਗਿਆ ਘਰ ਵੀ ਬਰਬਾਦ ਹੋ ਗਿਆ ਜ਼ਮੀਨ ਵੀ ਗਈ ਤੇ ਸਾਰੀਆਂ ਘਰ ਦੀਆਂ ਵਸਤੂਆਂ ਵੀ ਤੇ ਕਈ ਤਾਂ ਐਦਾਂ ਦੇ ਪਰਿਵਾਰ ਆ ਕਿਉਂਕਿ ਪਾਣੀ ਇੰਨੀ ਜਲਦੀ ਨਾਲ ਚੜਾ ਜਿਨ੍ਹਾਂ ਨੂੰ ਪਸ਼ੂਕੋਲ ਦਾ ਸਮਾਂ ਵੀ ਨਹੀਂ ਮਿਲਿਆ ਮਿਲਿਆ ਦੋ ਦੋ ਚਾਰ ਚਾਰ ਪਸ਼ੂ ਸੀ ਕਈਆਂ ਦੇ ਕਿੱਲਿਆਂ ਤੇ ਬੰਨੇ ਜਿਹੜੇ ਪਸ਼ੂ ਆ ਉਹ ਦਮ ਤੋੜ ਗਏ ਸੋ ਬਹੁਤ ਵੱਡਾ ਨੁਕਸਾਨ ਆ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਇਹ ਇਲਾਕਾ ਜਿਹੜਾ 20-25 ਸਾਲ ਜੇ ਐਦਾਂ ਦੇ ਹਾਲਾਤ 'ਚ ਛੱਡ ਦਿੱਤਾ 20-25 ਸਾਲ ਜਿਹੜਾ ਪਿੱਛੇ ਚਲਾ ਜਾਊਗਾ ਤੋ ਮੈਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਕਿਉਂਕਿ ਤੁਸੀਂ ਹਰ ਜਗ੍ਹਾ ਇਹ ਸਾਡੇ ਪੰਜਾਬੀਆਂ ਦੇ ਖੂਨ ਚ ਆ ਮਨ ਲੱਗ ਕੋ ਜਿੱਥੇ ਸਾਡਾ ਕੋਈ ਨਹੀਂ ਵੀ ਰਿਸ਼ਤਾ ਜੇ ਕਦੇ ਸੀਰੀਆ ਚ ਵੀ ਬੰਬ ਚੱਲਦਾ ਹੈ ਇਰਾਕ ਚ ਬੰਬ ਚੱਲਦੇ ਆ ਤਾਂ ਉੱਥੇ ਬੰਬਾਂ ਦੀ ਪ੍ਰਵਾਹ ਵੀ ਨਹੀਂ ਕਰਦੇ ਪੰਜਾਬੀ ਉੱਥੇ ਜਾ ਕੇ ਵੀ ਆਪਣੇ ਲੰਗਰ ਜਿਹੜੇ ਲਾ ਲੈਂਦੇ ਆ ਆਪਣੇ ਪੰਜਾਬ ਦੀ ਜਿਹੜੀ ਥੋੜੀ ਆਪਣੀ ਧਰਤੀ ਆ ਉੱਥੇ ਭੀੜ ਪਈ ਆ ਸਰਕਾਰ ਆਪਣੇ ਵੱਲੋਂ ਅਪਰਾਲੇ ਕਰਦੀ ਆ ਸਾਡੇ ਮੰਤਰੀ ਐਮ ਐਲ ਏ ਸਾਡੇ ਸਾਰੀਆਂ ਜੰਨੀਆਂ ਪੰਜਾਬ ਦੀਆਂ ਸਮੱਸਿਆ ਵੀ ਸੰਤਾਮਾਸੀ ਅੱਛੇ ਕੋਈ ਰਾਜਨੀਤੀ ਸਾਰੇ ਦਿਨ ਨਾਲ ਲੱਗੇ ਹੋਇਆ ਕਿਉਂਕਿ ਹਰੇਕ ਨੂੰ ਆ ਯਾਰ ਵੀ ਸਾਡੇ ਪੰਜਾਬ ਤੇ ਬਹੁਤ ਵੱਡੀ ਭੀੜ ਪਈ ਆ ਅਸੀਂ ਰਲ ਮਿਲ ਕੇ ਇਹਦੇ ਵਿੱਚੋਂ ਕੱਢਣਾ ਪਰ ਮੈਂ ਸਾਰੇ ਐਨਆਰਆਈ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਨ੍ਹਾਂ ਘਰਾਂ ਦੇ ਹਾਲਾਤ ਦੇਖੋ ਅਸੀਂ ਜੇ ਸਾਡ ਦੋਸਾਲ ਟੂਰਨਾਮੈਂਟ ਨਹੀਂ ਵੀ ਕਰਾਵਾਂਗੇ ਕੰਮ ਚੱਲ ਜੂਗਾ ਪਰ ਅਸੀਂ ਆਪਣੇ ਪਿੰਡਾਂ ਨੂੰ ਜਿਹੜਾ ਸੰਭਾਲ ਲਈਏ ਕਮੇਟੀਆਂ ਬਣਾ ਕੇ ਜਿਹੜੇ ਪਿੰਡ ਤੇ ਜਿਹੜੇ ਘਰ ਦਾ ਜਿੰਨਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰੀਏ ਤੋ ਕਿ ਦੇਖੋ ਜੇ ਦੋ ਕਿੱਲੇ ਵਾਲੇ ਜ਼ਿਮੀਂਦਾਰ ਦਾ ਉਹਦੀ ਜ਼ਮੀਨ ਵੀ ਰੁੜ ਗਈ ਉਹਦਾ ਜੇ ਘਰ ਵੀ ਬਰਬਾਦ ਹੋ ਗਿਆ ਕਈ ਵਾਰੀ ਉਹ ਠੇਕੇ ਤੇ ਵੀ ਲਈ ਬੈਠੇ ਆ ਉਹ ਸਾਰੇ ਮਤਲਬ ਕਿ ਜੇ ਨਾਂ ਬਾਹ ਫੜੀ ਤਾਂ ਉਹ ਪਰਿਵਾਰ ਜਿਹੜੇ ਆ ਬਿਲਕੁਲ ਡੁੱਬ ਜਾਣਗੇ ਉਹਨਾਂ ਲਈ ਕੋਈ ਰਸਤਾ ਨਹੀਂ ਬਚਣਾ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਡਾ ਜ਼ਿਲ੍ਹਾ ਬਹੁਤ ਵੱਡੀ ਢੀਟ ਪਈ ਐ ਜਿਨ੍ਹਾਂ ਦਾ ਨਹੀਂ ਵੀ ਇਲਾਕਾ ਕਿਉਂਕਿ ਸਾਡੇ ਮਾਲਵੇ ਚ ਕਈ ਜਗ੍ਹਾ ਐਨ ਆਰ ਆਈ ਬਹੁਤ ਨੇ ਗੁਆਬੇ ਜਾਂ ਐਨ ਆਰ ਆਈ ਬਹੁਤ ਆ ਜਿੱਥੇ ਨਹੀਂ ਕੋਈ ਏਦਾਂ ਦੇ ਹਾਲਾਤ ਉਥੋਂ ਦੇ ਐਨ ਆਰ ਆਈ ਵੀ ਜਿੱਥੇ ਵੀ ਬੈਠੇ ਆ ਜਿਵੇਂ ਸਾਰੀਆਂ ਸਮਾਜਿਕ ਸਸਤਾਵਾਂ ਤੁਸੀਂ ਕਿਹਦੇ ਰਾਹੀਂ ਚਾਹੇ ਡਾਇਰੈਕਟ ਆ ਕੇ ਇਹਨਾਂ ਲੋਕਾਂ ਦੀ ਮਦਦ ਕਰੋ ਬਾਹ ਫੜੋ ਤਾਂ ਕਿ ਆਪਾਂ ਦੁਬਾਰਾ ਇਹਨਾਂ ਨੂੰ ਜਿਹੜਾ ਬਰਾਬਰੀ ਤੇ ਆਪਾਂ ਕਿ ਅੱਜ ਦੇ ਸਮੇਂ ਦੇ ਅਨਸਾਰ ਜਿਹੜਾ ਇਹਨਾਂ ਨੂੰ ਲੈ ਕੇ ਆਏ ਦੇਖੋ ਮੈਂ ਮੈਂ ਵੀ ਅੱਜ ਬਤੌਰ ਐਮਪੀ ਜਿਹੜੀ ਚਿੱਠੀ ਆ ਉਹ ਲਿਖੀ ਆ ਪਰ ਬੜੀ ਮਤਲਬ ਕਿ ਵੈਸੇ ਇਦਾਂ ਦੇ ਮੌਕੇ ਤੇ ਅਸੀਂ ਹੁਣ ਰਾਜਨੀਤੀ ਆ ਕੀ ਕਰੀ ਪਰ ਦੇਖੋ ਬੜੀ ਲਾਹਨਤ ਵਾਲੀ ਗੱਲ ਹੈ ਕਿ ਇੱਕ ਟਵੀਟ ਵੀ ਇੱਕ ਹੌਸਲਾ ਵਜਾਈ ਵੀ ਮਤਲਬ ਕਿ ਨਾ ਕਿਸੇ ਕੇਂਦਰ ਦੇ ਵਜ਼ੀਰ ਨੇ ਨਾ ਪ੍ਰਧਾਨ ਮੰਤਰੀ ਜੀ ਨੇ ਹਜੇ ਤੱਕ ਨਹੀਂ ਕੀਤੀ ਉਹ ਸੂਬਾ ਉਹ ਲੋਕ ਇਹ ਪ੍ਰਧਾਨ ਮੰਤਰੀ ਜੀ ਨੂੰ ਮੈਂ ਕਹਿਣਾ ਚਾਹਣਾ ਇਹ ਉਹੀ ਇਲਾਕਾ ਹੈ ਜੀਨੇ ਕੁਝ ਮਹੀਨੇ ਪਹਿਲਾਂ ਜੋ ਤੁਸੀਂ ਆਪਰੇਸ਼ਨ ਸੰਧੂਰ ਕਹ ਰਹੇ ਸੀ ਲੋਕਾਂ ਨੇ ਤਾਂ ਹੋਰ ਸੂਬਿਆਂ ਚ ਬਹਿ ਕੇ ਗੁਜਰਾਤ ਚ ਯੂਪੀ ਚ ਬਿਹਾਰ ਚ ਕੱਲੇ ਵਟਸਐਪ ਤੇ ਫੇਸਬੁੱਕ ਤੇ ਮੀਡੀਆ ਤੇ ਦੇਖਿਆ ਕਿ ਡਰੋਨ ਡਿੱਗਦੇ ਆ ਪਰ ਇੱਥੇ ਆ ਲੋਕਾਂ ਦੇ ਵੇੜਿਆਂ ਚ ਡਿੱਗੇ ਆ ਜਿਨ੍ਹਾਂ ਦੇ ਅੱਜ ਵੇੜਿਆਂ ਚ ਉਹਨਾਂ ਦੇ ਪਸ਼ੂਆਂ ਦੀਆਂ ਲਾਸ਼ਾਂ ਪਈਆਂ ਨੇ ਜਿਹੜੇ ਅੱਜ ਕੋਠਾਂ ਤੇ ਚੜੇ ਹੋਏ ਨਗੇ ਜਿਨ੍ਹਾਂ ਨੂੰ ਹਫ਼ਤਾ ਹਫ਼ਤਾ ਹੋ ਗਿਆ ਵੀ ਉਹਨਾਂ ਨੂੰ ਧਰਤੀ ਵੀ ਜਿਹੜੀ ਨਸੀਬ ਨਹੀਂ ਹੋਈ ਇਹਨਾਂ ਲੋਕਾਂ ਨੇ ਜਿਹੜੀ ਲੜਾਈ ਦੀ ਮਾਰ ਚੱਲੀ ਤੇ ਕੋਈ ਐਡਾ ਨਹੀਂ ਵੀ ਲੜਾਈ ਦੀ ਮਾਰ ਚੱਲ ਕੇ ਪਿੱਛੇ हट ਜਾਂਦੇ ਆ ਤੁਸੀਂ ਜਦੋਂ ਤੋਂ ਦੇਸ਼ ਯਾਦ ਹੋਣ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਹਮੇਸ਼ਾ ਇਹ ਦੇਸ਼ ਦੀ ਖਾਤਰ ਹੱਕ ਡਾ ਕੇ ਖੜੇ ਰਹੇ ਆ ਕਿੰਨੇ ਇਸ ਬੈਡ ਦੇ ਵਿੱਚੋਂ ਫੌਜੀ ਆ ਜਿਹੜੇ ਦੇਸ਼ ਦੀ ਖਾਤਰ ਜਿੰਨਾ ਨੇ ਜਾਨਾਂ ਕਰਮਾਂ ਕੀਤੀਆਂ ਸੋ ਇਹ ਬੇਨਤੀ ਹੈ ਕਿ ਅੱਜ ਉਸ ਸੂਬੇ ਨੂੰ ਜਿਹਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਆਜ਼ਾਦ ਕਰਵਾਉਣ ਲਈ ਤੇ ਆਜ਼ਾਦੀ ਬਣਾਈ ਰੱਖਣ ਲਈ ਕਿ ਉਹਨਾਂ ਲੋਕਾਂ ਦਾ ਖਾਸ ਤੌਰ ਤੇ ਇਸ ਬਾਡਰ ਦੇ ਲੋਕਾਂ ਦਾ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਹੈ ਕਿ 60000 ਕਰੋੜ ਰੁਪਇਆ ਜਿਹੜਾ ਬਕਾਇਆ ਉਹ ਕੋਈ ਸੀ ਭੀਕ ਨਹੀਂ ਮੰਗਦੇ ਉਹ ਤਾਂ ਬਕਾਇਆ ਹੈ ਜਿਹੜਾ ਸਾਡੇ ਹੀ ਪੈਸੇ ਆ 50000 ਕਰੋੜ ਤਾਂ ਜਿਹੜਾ ਜੀਐਸਟੀ ਦਾ ਬਣਦਾ ਜਿਹੜਾ ਪੈਸੇ ਪਏ ਆ ਆਰਡੀਐਫ ਦੇ ਪੈਸੇ ਆ ਐਮਡੀਐਫ ਦੇ ਪੈਸੇ 8000 ਕਰੋੜ 60000 ਤਾਂ ਉਹ ਤੇ ਮੈਂ 20000 ਕਰੋੜ ਰੁਪਇਆ ਮੈਂ ਇਨ ਧਰਮ ਜਿਹੜੀ ਰੀਲੀਫ ਹੈ ਉਹ ਮੰਗੀ ਆ ਕਿਉਂਕਿ ਨੁਕਸਾਨ ਜੋ ਮੈਂ ਦੱਸਿਆ ਵੀ ਕੱਲੀਆਂ ਫਸਲਾਂ ਦਾ ਨਹੀਂ ਇਥੇ ਇਹ ਫਲਾਦਕ ਸਾਰਾ ਬਰਬਾਦ ਹੋ ਗਿਆ ਕੋਈ ਸੜਕ ਨਹੀਂ ਜਿਹੜੀ ਜਿੱਦਣ ਪਾਣੀ ਲਤਣਾ ਥੱਲੋਂ ਦਿਖਣੀ ਬਿਲਡਿੰਗਾਂ ਬਰਬਾਦ ਹੋ ਗਈਆਂ ਲੋਕਾਂ ਦੇ ਘਰ ਬਰਬਾਦ ਹੋ ਗਏ ਘੱਟੋ ਘੱਟ 20000 ਕਰੋੜ ਰੁਪਏ ਦੀ ਜਿਹੜੀ ਰੀਲੀਫ ਆ ਉਹ ਇੱਕ ਵਾਰ ਦੇਣੀ ਚਾਹੀਦੀ ਹੈ ਬਾਕੀ ਜਦੋਂ ਅਨਲਿਸਿਸ ਹੋਗਾ ਉਸ ਤੋਂ ਬਾਅਦ ਦੇਣੀ ਚਾਹੀਦੀ ਹੈ ਤੇ ਇਹ ਅਸੀਂ 2023 ਵੇਲੇ ਵੀ ਬੇਨਤੀ ਕੀਤੀ ਸੀ ਉਦੋਂ ਵੀ ਹੁਣ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਉਦੋਂ ਬਿਹਾਰ ਚ ਵੀ ਨਹੀਂ ਆਇਆ ਹੜਾ ਆਇਆ ਤੁਸੀਂ ਪੈਕੇਜ ਦਿੱਤਾ ਚੰਗੀ ਗੱਲ ਐ ਪਰ ਉਹਨੋਂ ਸਾਡੇ ਵੀ ਆਇਆ ਸੀ ਇਹ ਕਰੋਪੀ ਜਿਹੜੀ ਕੁਦਰਤ ਦੀ ਇਹ ਦੇਖ ਕੇ ਨਹੀਂ ਉਹਦੀ ਵੀ ਕਿੱਥੇ ਭਾਜਪਾ ਸਰਕਾਰ ਐ ਕਿੱਥੇ ਕਿਸੇ ਵਿਰੋਧੀ ਪਾਰਟੀ ਦੀ ਸਰਕਾਰ ਐ ਤੁਸੀਂ ਉਸੇ ਦਾ ਸਪੈਸ਼ਲ ਪੈਕੇਜ ਦੇ ਦਿੱਤਾ ਕਿਉਂਕਿ ਉਥੇ ਭਾਜਪਾ ਸਰਕਾਰ ਐ ਪਰ ਪੰਜਾਬ ਨਾਲ ਉਹਦੋਂ ਵੀ ਵਿਤਕਰਾ ਕੀਤਾ ਗਿਆ ਮੈਂ ਉਹ ਇਰੀਗੇਸ਼ਨ ਮੰਤਰੀ ਸੀ 100 ਕਰੋੜ ਦਾ ਨੁਕਸਾਨ ਕਲੇ ਇਰੀਗੇਸ਼ਨ ਵਿਭਾਗੇ ਦਾ ਸੀ ਤੇ ਪੰਜੀਣੇ ਜਿਹੜੀ ਪੰਜਾਬ ਸਰਕਾਰ ਦਿੱਤੀ ਗਈ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਕਿ ਜੀ ਤੁਸੀਂ ਪੋਲੀਟਿਕਲ ਲੀਡਰਾਂ ਦੀ ਨਹੀਂ ਤਾਂ ਤੁਸੀਂ ਅਫਸਰਾਂ ਦੀ ਕਮੇਟੀ ਬਣਾ ਦਿਓ ਕਿ ਪੂਰੇ ਦੇਸ਼ ਦੀ ਕਿ ਜਿਹੜੀ ਐਨਾਲਿਸਿਸ ਕਰੇ ਕਿ ਜਿਹੜੇ ਸੂਬੇ ਦਾ ਜਿੰਨਾ ਨੁਕਸਾਨ ਹੁੰਦਾ ਹੈ ਕੁਦਰਤੀ ਕਰੋਪੀ ਚ ਉਸ ਹਿਸਾਬ ਦੀ ਰੇਸ਼ੋ ਨਾਲ ਵੰਡ ਕੇ ਉਹ ਸੂਬਨ ਪੈਸੇ ਦਿੱਤੇ ਜਾਣ ਪਰ ਕੋਈ ਕਮੇਟੀ ਦਾ ਗਠਨ ਨਹੀਂ ਕੀਤਾ ਗਿਆ ਜਿੱਥੇ ਭਾਜਪਾ ਸਰਕਾਰ ਆ ਉੱਥੇ ਪੈਕੇਜ ਦੇ ਦਿੰਦੇ ਆ ਤੇ ਜਿੱਥੇ ਭਾਜਪਾ ਸਰਕਾਰ ਨਹੀਂ ਹੈਗੀ ਉਹ ਸੂਬੇ ਨੂੰ ਆਪਣੇ ਲਾਟਾਂ ਤੇ ਇਸ ਤਰ੍ਹਾਂ ਛੱਡ ਦਿੱਤਾ ਜਾਂਦਾ ਤਾਂ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਹਮੇਸ਼ਾ ਹੱਕ ਡਾ ਕੇ ਦੇਸ਼ ਦੀ ਗੱਦਰ ਖੜਾ ਰਿਹਾ ਅੱਜ ਇਸਔਖੇ ਸਮੇਂ ਚ ਪੰਜਾਬ ਪੰਜਾਬੀਆਂ ਦਾ ਸਾਥ ਜਿਹੜਾ ਅੱਜ ਦੁੱਖ ਦੇ ਤਕਲੀਫ ਦੇ ਵਿੱਚ ਲੋਕ ਐ ਇਹਨਾਂ ਦੀ ਬਾਹ ਪਣ ਦੀ ਜ਼ਰੂਰਤ ਹੈ ਸਾਥ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ